ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸਰੇ ਮਹੱਲਾ ਤੀਜਾ ਨਵੇਂ ਤੀਤੇ ਮਤਾਂ ਬਿੰਦ ਕਹੀ ਨਾ ਜਾਏ ਸੇਰਨ ਧਨ ਜene ਇੱਕ ਨਾਮ ਲਿਬਦਾਏ ਨਾਵ ਕੀ ਕੀ ਮਤਾ ਗਤ ਕਹੀ ਨਾ ਜਾਏ ਸੇ ਜਾਣ ਧਨ ਜਨ ਇੱਕ ਨਾਮ ਦੇਵਦਾਏ ਗੁਰ ਮਤ ਸਾਚੀ ਸਾਚਾ ਵਿਚਾਰ ਅਪੇ ਬਖਸ਼ੇ ਦੇਵ ਵਿਚਾਰ ਹਰ ਨਾਮ ਚਰਜ ਪ੍ਰਭ ਆਪ ਸੁਣਾਏ ਪਹਿਲੇ ਕਾਲ ਵਿੱਚ ਗੁਰਮੁਖ ਪਾਏ ਰਹਾ ਹਮ ਬੂਲਤਾ ਮੂਰਖ ਮਨ ਮਾਹੇ ਹਮੈ ਵਿਚ ਸਭ ਤਾਰ ਕਮਾਹੇ ਗੁਰ ਪਰਛਾਵੇਂ ਹਮ ਬਝਾਏ ਆਪੇ ਰਖਸ਼ੇ ਨੈ ਮਿਨਾਈ ਵੇਖਿਆ ਕਾ ਧਰ ਬਹੁਤ ਬਮਾਨ ਅਹੰਕਾਰ ਡੂਬੈ ਨਾ ਪਾਵੇ ਮਾਨ ਆਪ ਛੋੜ ਸਦਾ ਸੁਖ ਹੋਈ ਗੁਰਮਤ ਸਦਾ ਹੀ ਸੱਚ ਸੋਈ ਅੰਤੇ ਸਾਜੇ ਕਰਤਾ ਸੋਏ ਤਿਸੁ ਵਨ ਦੂਜਾ ਨ ਕੋਇ ਜਿਸ ਸੱਤਿ ਲਾਏ ਸੋਈ ਲਾਗੇ ਨਾਨਕ ਨਾਮ ਸਦਾ ਸੁਖ ਅਗੇ ਜਿਸ ਸੱਟ ਗਾਏ ਸੋਈ ਲਾਗੇ ਨਾਨਕ ਨਾਮ ਸਦਾ ਸੁਖ ਅਗੇ ਵਾਹਿਗੁਰੂ ਦੀਖਾ ਖਾਲਸਾ ਵਾਹਿਗੁਰੂ ਦੀ ਕੀ ਫਤਹਿ